ਬੇਤੁਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਹਾਂ ਬਿਲਕੁਲ, ਬੀਬੀ ਜੀ ਦੋ ਤਿੰਨ ਸਾਲਾਂ ਬਾਅਦ ਕਿਤੇ ਮਹੀਨਾ ਡੇਢ ਮਹੀਨੇ ਆਪਦੇ ਬੱਚਿਆਂ ਨੂੰ ਮਿਲ ਜਾਂਦੇ ਆ ਤੇ ਫਿਰ ਵੀ ਜਾਂਦੇ ਰਹਿਣਗੇ, ਕੌਣ ਨਹੀਂ ਆਪਦੇ ਬੱਚਿਆਂ ਨੂੰ ਮਿਲ ਜਾਂਦਾ? ਪਰ ਜੇ ਕੋਈ ਆਪਦੇ ਬੱਚਿਆਂ ਨੂੰ ਬਾਹਰ ਮਿਲ ਚਲੇ ਜਾਏ ਤਾਂ ਮਤਲਬ ਪੀਆਰ ਹੋ ਗਿਆ। ਸੋ ਐਵੇਂ ਬੇਤੁਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ। ਵੈਸੇ ਤਾਂ ਹਾਸੋਹੀਣੀ ਗੱਲ ਹੈ, ਹੋਰ ਕੋਈ ਗੱਲ ਨਹੀਂ ਇੱਥੇ ਆਉਂਦੀ ਤੇ ਆਹ ਗੱਲ ਹੈ। ਵੈਸੇ ਰਾਜਵਿੰਦਰ ਜੀ ਵੀ ਪੀਆਰ ਹੋਏ ਸੀਗੇ, ਅਕਾਲੀ ਦਲ ਚੋਂ ਆਮ ਆਦਮੀ ਪਾਰਟੀ ਚ ਪੀਆਰ ਹੋ ਗਏ ਸੀ ਦੋ ਹਜ਼ਾਰ ਸੋਲਾਂ ਚ, ਤੇ ਸ਼ੁਕਰ ਹੈ ਚਲੋ ਉਹ ਵਾਪਸ ਮੁੜ ਆਏ ਆ। ਤੇ ਉਹਨਾਂ ਦਾ ਹੁਣ ਜਿਹੜਾ ਬ੍ਰਦਰ ਹੈ ਉਹ ਪੀਆਰ ਹੋ ਗਿਆ ਆਮ ਆਦਮੀ ਪਾਰਟੀ ਵਿੱਚ।
ਦੇਖੋ ਜੀ, ਜਿਹੜਾ ਐਨ ਆਰ I ਹੁੰਦਾ ਉਹ ਇਲੈਕਸ਼ਨ ਲੜ ਸਕਦਾ? ਉਹ ਪਹਿਲਾਂ ਪੇਪਰ ਚੈੱਕ ਹੁੰਦੇ ਆ, ਉਹਨੂੰ ਟਿਕਟ ਫੇਰ ਹੀ ਦਿੱਤੀ ਜਾਂਦੀ ਆ। ਜਦੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ, ਚੇਅਰਪਰਸਨ ਰਹੀ, ਔਰ ਮੈਂ ਫਿਰ ਮੈਂ ਲੋਕ ਸਭਾ ਲੜੀ, ਵਿਧਾਨ ਸਭਾ ਲੜੀ, ਉੱਥੇ ਵੀ ਉਹ ਸਾਰਾ ਪੇਪਰ ਵਰਕ ਹੁੰਦਾ ਹੈ ਜੀ। ਐਂ ਥੋੜ੍ਹਾ ਟਿਕਟ ਚੱਕ ਕੇ ਜਿਹਨੂੰ ਮਰਜ਼ੀ ਦੇ ਦੇਣ।
ਪਰ ਕਿਤੇ ਨਾ ਕਿਤੇ ਚਲੋ ਗਿਲਾ ਸ਼ਿਕਵਾ ਹੁੰਦਾ, ਗਿਲੇ ਸ਼ਿਕਵੇ ਗਿਲਾ ਸ਼ਿਕਵਾ ਕਰਦਾ ਕੌਣ ਹੈ, ਕਰਦਾ ਕਿਹਦੇ ਤੇ ਹੈ, ਇਹ ਸੋਚਣ ਵਾਲੀ ਗੱਲ ਹੈ। ਆਹ ਲੱਖਾਂ ਤੁਰੇ ਹੋਰ ਤੁਰੇ ਤਰੀਆਂ ਪਰਦੀਆਂ ਪਾਰਟੀਆਂ ਹੋਰ, ਉਹਨਾਂ ਦੇ ਗਿਲਾ ਸ਼ਿਕਵਾ ਮਾਸਟਰ ਬਲਦੇਵ ਸਿੰਘ ਕਰ ਸਕਦਾ? ਜੇ ਗਿਲਾ ਸ਼ਿਕਵਾ ਸੀ ਤਾਂ ਮੈਨੂੰ ਆਪਦੀ ਪਾਰਟੀ ਦੇ ਗਿਲਾ ਸ਼ਿਕਵਾ ਸੀ। ਚਲੋ ਉਹ ਸਾਰੀਆਂ ਭੁੱਲ ਭੁਲਾ ਕੇ ਇੱਕ ਦੇਸ਼ ਨੂੰ ਬਚਾਉਣ ਦੀ ਖਾਤਰ ਅੱਜ ਬੀਬੀ ਅਮਰਜੀਤ ਸਾਹੋਕੇ ਦੇ ਜਿਹੜਾ ਮੈਂ ਨਾਲ ਲੱਗ ਕੇ ਪੂਰਾ ਸਹਿਯੋਗ ਦੇ ਕੇ ਇਹਨਾਂ ਨੂੰ ਪੂਰੀ ਕੋਸ਼ਿਸ਼ ਕਰਾਂਗਾ ਕਿ ਇਹ ਇੱਥੋਂ ਐਮਪੀ ਬਣ ਕੇ ਜੀ ਪਾਰਲੀਮੈਂਟ ਦੇ ਵਿੱਚ ਪਹੁੰਚਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਤੋਂ ਕਾਂਗਰਸ ਦੀ ਉਮੀਦਵਾਰ ਬੀਬੀ ਅਮਰਜੀਤ ਕੌਰ ਸਾਹੋਕੇ ਦੀ ਚੋਣ ਮੁਹਿੰਮ ਨੂੰ ਅੱਜ ਉਸ ਵੇਲੇ ਵੱਡੀ ਮਜ਼ਬੂਤੀ ਮਿਲੀ ਜਦੋਂ ਧਰਮਕੋਟ ਤੋਂ ਕਾਂਗਰਸੀ ਟਿਕਟ ਦੇ ਦਾਅਵੇਦਾਰ ਪਰਮਿੰਦਰ ਸਿੰਘ ਡਿੰਪਲ ਤੋਂ ਬਾਅਦ Faridkot ਵਿੱਚ ਦੂਸਰੇ ਟਿਕਟ ਦੇ ਦਾਅਵੇਦਾਰ ਮਾਸਟਰ ਬਲਦੇਵ ਸਿੰਘ ਸਾਬਕਾ ਐਮਐਲਏ ਨੇ ਬੀਬੀ ਸਾਹੋਕੇ ਨੂੰ ਆਪਣਾ ਪੂਰਨ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ। ਪਰਮਿੰਦਰ ਡਿੰਪਲ ਨੂੰ ਜਿੱਥੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਮੌਕੇ ਤੇ ਮੌਜੂਦ ਹੋ ਕੇ ਸਮਰਥਨ ਦਵਾਇਆ, ਉੱਥੇ Faridkot ਦੇ ਵਿੱਚ ਕੁਸ਼ਲਦੀਪ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਇਕੱਠੇ ਹੋ ਕੇ ਮਾਸਟਰ ਬਲਦੇਵ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਬੀਬੀ ਸਾਹੋਕੇ ਨੂੰ ਸਮਰਥਨ ਦਿੱਤਾ ਤੇ ਉਹਨਾਂ ਦੇ ਨਾਲ ਚੱਲਣ ਦਾ ਫੈਸਲਾ ਕੀਤਾ। ਕੁਸ਼ਲਦੀਪ ਸਿੰਘ ਢਿੱਲੋਂ ਨੇ ਦੱਸਿਆ ਕਿ ਉਹਨਾਂ ਦੇ ਛੇ ਦੇ ਕਰੀਬ ਉਮੀਦਵਾਰ ਸੀ ਜਿਹੜੇ ਟਿਕਟ ਦੇ ਚਾਹਵਾਨ ਸੀ, ਪਰ ਹਾਈ ਕਮਾਂਡ ਨੇ ਇੱਕ ਔਰਤ ਨੂੰ ਟਿਕਟ ਦੇ ਕੇ ਨਿਵਾਜਿਆ। ਇਸ ਕਰਕੇ ਸਾਰਿਆਂ ਨੇ ਫੈਸਲਾ ਕੀਤਾ ਕਿ ਇਕੱਠੇ ਹੋ ਕੇ ਹੁਣ ਇਸ ਜਿੱਤ ਨੂੰ ਯਕੀਨੀ ਬਣਾਉਣ ਲਈ ਉਹ ਸਾਰੇ ਕੰਮ ਕਰਨਗੇ।
ਮਾਸਟਰ ਬਲਦੇਵ ਸਿੰਘ ਜੀ ਜੋ ਐਕਸ ਐਮ ਐਲ ਏ ਹੈ ਜੈਤੋ ਤੋਂ ਤੇ ਪਾਰਟੀ ਦੇ ਉਮੀਦਵਾਰ ਸੀਗੇ Faridkot ਲੋਕ ਸਭਾ ਦੇ, ਇਹ ਇਹਨਾਂ ਦਾ ਜਿਹੜਾ ਫੈਸਲਾ ਹੈ ਉਹ ਇਹ ਹੈ ਕਿ ਮੈਂ ਕਾਂਗਰਸ ਪਾਰਟੀ ਦੀ ਤਕੜੇ ਹੋ ਕੇ ਇਮਾਨਦਾਰੀ ਨਾਲ ਮਦਦ ਕਰਨੀ ਹੈ, ਕਾਮਯਾਬ ਕਰਨਾ ਹੈ ਕਾਂਗਰਸ ਪਾਰਟੀ ਦੇ ਕੈਂਡੀਡੇਟ ਬੀਬੀ ਅਮਰਜੀਤ ਕੌਰ ਸਾਹੋਕੇ ਨੂੰ। ਮੈਂ ਪਾਰਟੀ ਦਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਤੇ ਪ੍ਰਧਾਨ ਜੀ ਵੱਲੋਂ, ਬਾਜਵਾ ਸਾਹਿਬ ਵੱਲੋਂ, ਹਾਈ ਕਮਾਂਡ ਵੱਲੋਂ, ਸਾਰਿਆਂ ਵੱਲੋਂ ਮਾਸਟਰ ਬਲਦੇਵ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਬਿਲਕੁਲ ਇਹਨਾਂ ਨੇ ਅਸਲ ਡੈਮੋਕ੍ਰੇਸੀ ਦੀ ਮਿਸਾਲ ਦਿੱਤੀ ਹੈ। ਕਾਂਗਰਸ ਪਾਰਟੀ ਸਾਡੇ ਪੰਜ ਤੋਂ ਛੇ ਉਮੀਦਵਾਰ ਸੀਗੇ ਜਿਹੜੇ ਲੋਕ ਸਭਾ ਦੀ ਟਿਕਟ ਮੰਗਦੇ ਸੀ। ਸਾਰੇ ਆਪਦੀ ਜਗ੍ਹਾ ਬਹੁਤ ਸੰਪੂਰਨ ਉਮੀਦਵਾਰ ਸੀਗੇ। ਮਾਸਟਰ ਜੀ ਐਮਐਲਏ ਰਹੇ ਆ ਜੈਤੋ ਹਲਕੇ ਤੋਂ, ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਚੁੱਕੇ ਆ ਪਿਛਲੀ ਵਾਰੀ ਐਜ਼ ਅ ਇੰਡੀਪੈਂਡੈਂਟ, ਖਹਿਰਾ ਸਾਹਿਬ ਦੇ ਨਾਲ ਉਦੋਂ ਇਹਨਾਂ ਨੇ ਇਲੈਕਸ਼ਨ ਲੜੀ ਸੀਗੀ। ਉਵੇਂ ਹੀ ਜਿਹੜੇ ਦੂਜੇ ਕੈਂਡੀਡੇਟ ਸੀ, ਅੱਜ ਡਿੰਪਲ ਜੀ ਜੋ ਯੂਥ ਦੇ ਸਾਡੇ ਨੌਜਵਾਨ ਹੈ, ਉਹ ਵੀ ਕੈਂਡੀਡੇਟ ਸੀ। ਅੱਜ ਉਹਨਾਂ ਨੇ ਵੀ ਸਵੇਰੇ ਪ੍ਰੈਸ ਕਾਨਫਰੰਸ ਕਰਕੇ ਤੇ ਕਾਂਗਰਸ ਪਾਰਟੀ ਨੂੰ, ਬੀਬੀ ਸਾਹੋਕੇ ਨੂੰ ਸਮਰਥਨ ਦਿੱਤਾ। ਸੋ ਜਿੰਨੇ ਵੀ ਸਾਡੇ ਕੈਂਡੀਡੇਟ ਸੀਗੇ, ਉਹਨਾਂ ਸਾਰਿਆਂ ਨੇ ਜੋ ਪਾਰਟੀ ਦਾ ਫੈਸਲਾ ਹੈ, ਕਿਉਂਕਿ ਸਾਰੇ ਬਹੁਤ ਅੱਛੇ ਕੈਂਡੀਡੇਟ ਸੀ, ਪਰ ਪਾਰਟੀ ਨੇ ਇੱਕ ਫੈਸਲਾ ਲਿਆ ਕਿ ਲੇਡੀ ਨੂੰ ਮੌਕਾ ਦੇਣਾ ਹੈ, ਲੇਡੀ ਨੂੰ ਉਮੀਦਵਾਰ ਬਣਾਉਣਾ ਹੈ। ਸੋ ਬੀਬੀ ਸਾਹੋਕੇ ਜੀ ਨੂੰ ਉਮੀਦਵਾਰ ਬਣਾਇਆ। ਸੋ ਮੈਂ ਬਹੁਤ ਧੰਨਵਾਦੀ ਹਾਂ ਮਾਸਟਰ ਜੀ ਦਾ, ਜਿਨ੍ਹਾਂ ਨੇ ਇਸ ਪਾਰਟੀ ਦੇ ਫੈਸਲੇ ਨੂੰ ਸਿਰ ਮੱਥੇ ਮੰਨਦੇ ਹੋਏ ਤੇ ਪਾਰਟੀ ਦੇ ਡਿਸਪਲਿਨ 'ਚ ਰਹਿ ਕੇ ਇਹ ਫੈਸਲਾ ਲਿਆ ਆਪਦੇ ਸਾਥੀਆਂ ਨਾਲ ਰਲ ਕੇ ਕਿ ਅਸੀਂ ਪਾਰਟੀ ਦੀ ਮਦਦ ਕਰਨੀ ਹੈ, ਪਾਰਟੀ ਨੂੰ ਜਿਤਾਉਣਾ ਹੈ ਤੇ ਪਾਰਟੀ ਨੂੰ ਕਾਮਯਾਬ ਕਰਨਾ ਹੈ। ਇਹ ਜਿਹੜੀ ਲੜਾਈ ਹੈ, ਇਹ ਲੜਾਈ ਪੰਜਾਬ ਨੂੰ ਬਚਾਉਣ ਦੀ, ਕਿਉਂਕਿ ਮਾਸਟਰ ਜੀ ਪੜ੍ਹੇ ਲਿਖੇ ਸੱਜਣ ਹੈ। ਵੈਸੇ ਵੀ ਜਿਹੜੇ ਸਾਡੇ ਕੈਂਡੀਡੇਟ ਹੈ ਬੀਬੀ ਸਾਹੋਕੇ, ਇਹ ਵੀ ਟੀਚਰ ਰਹੇ ਹੈ। ਸੋ ਇੱਕ ਤਾਂ ਇਹਨਾਂ ਦਾ ਵੈਸੇ ਪਹਿਲਾਂ ਹੀ ਭਾਈਚਾਰਾ ਐਜ਼ ਅ ਟੀਚਰ ਹੋਣ ਦੇ ਨਾਤੇ, ਇੱਕ ਜਿਹੜੇ ਸਾਡੇ ਕੈਂਡੀਡੇਟ ਹੈ ਉਹਨਾਂ ਦੇ ਪੇਕੇ Faridkot ਹੈ। ਸੋ ਇਸ ਕਰਕੇ ਵੀ ਮਾਸਟਰ ਜੀ ਦੀ ਸੋਚ ਸੀ ਕਿ ਸਾਡੇ ਸ਼ਹਿਰ ਦੀ ਬੇਟੀ ਹੈ, ਜੋ ਪਾਰਟੀ ਨੇ ਫੈਸਲਾ ਕੀਤਾ ਉਹ ਸਿਰ ਮੱਥੇ ਹੈ। ਸੋ ਮੈਂ ਜਿੱਥੇ ਮਾਸਟਰ ਜੀ ਦਾ ਧੰਨਵਾਦੀ ਹਾਂ, ਉੱਥੇ ਮੈਂ ਮਾਸਟਰ ਜੀ ਦਾ ਅੱਜ ਵਿਚਾਰ ਸੁਣ ਕੇ ਬੜਾ ਖੁਸ਼ ਹੋਇਆ। ਇਹਨਾਂ ਦੀ ਸੋਚ ਹੈ ਕਿ ਅਸੀਂ ਪੰਜਾਬ ਨੂੰ ਬਚਾਉਣਾ, ਕਿਸਾਨਾਂ ਨੂੰ ਬਚਾਉਣਾ, ਗਰੀਬਾਂ ਨੂੰ ਬਚਾਉਣਾ। ਉਹ ਤਾਂ ਹੀ ਬਚ ਸਕਦਾ ਹੈ ਜੇ ਸੈਂਟਰ ਚੋਂ ਮੋਦੀ ਨੂੰ ਸ਼ਿਕਸਤ ਦਈਏ, ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਦੋਹਰਾ ਚਿਹਰਾ ਹੈ, ਇਹਨਾਂ ਨੇ ਲੋਕਾਂ ਨਾਲ ਠੱਗੀਆਂ ਮਾਰੀਆਂ, ਵੱਡੀਆਂ ਵੱਡੀਆਂ ਗੱਲਾਂ ਸੁਣਾ ਕੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ, ਕੋਈ ਵੀ ਗਰੰਟੀ ਪੂਰੀ ਨਹੀਂ ਕੀਤੀ, ਇਹਨਾਂ ਨੂੰ ਵੀ ਬੇਨਕਾਬ ਕਰੀਏ ਪੰਜਾਬ ਵਿੱਚ। ਤੇ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਹੈ ਜਿਹੜੀ ਮੋਦੀ ਨੂੰ ਹਰਾ ਸਕਦੀ।
ਕਹਿੰਦੇ ਹੈ ਕਿ ਸਾਡੇ ਜਿਹੜੇ ਕੈਂਡੀਡੇਟ ਹੈ ਉਹ ਹਲਕੇ ਤੋਂ ਹੈ, ਪਰ ਅਕਾਲੀ ਦਲ ਦੇ ਤਾਂ ਸਿੱਧੇ ਆਰੋਪ ਲਾ ਰਹੇ ਹੈ। ਜਿਹੜੇ ਰਾਜਵਿੰਦਰ ਹੈ ਅਕਾਲੀ ਦਲ ਦੇ ਉਮੀਦਵਾਰ, ਉਹਨਾਂ ਨੇ ਸਿੱਧੇ ਤੌਰ ਤੇ ਕਹਿੰਦਾ ਇਹ ਤਾਂ ਪੀਆਰ ਬਾਹਰਲੇ ਹੈ, ਇਹਨਾਂ ਨੇ ਇੱਥੇ ਰਹਿਣਾ ਹੀ ਨਹੀਂ।
ਦੇਖੋ, ਮੇਰੀ ਇੱਕ ਬੇਨਤੀ ਹੈ, ਵੈਸੇ ਤਾਂ ਇਹ ਬੀਬੀ ਜੀ ਇਸ ਗੱਲ ਦਾ ਦੇ ਦੇਣਗੇ ਜਵਾਬ, ਇਹਨਾਂ ਦਾ ਹੱਕ ਬਣਦਾ, ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਰਾਜਵਿੰਦਰ ਜੀ ਨੇ ਕਿੱਦਣ ਬੀਬੀ ਜੀ ਦਾ ਪਾਸਪੋਰਟ ਦੇਖਿਆ ਸੀ ਕਿ ਪੀਆਰ ਨੇ? ਦੇਖੋ, ਐਵੇਂ ਬੇਤੁਕੀਆਂ ਅਫਵਾਹਾਂ ਫੈਲਾਈ ਜਾਣੀਆਂ, ਬੇਤੁਕੀਆਂ ਗੱਲਾਂ ਕਰਨੀਆਂ, ਬੁਖਲਾਹਟ ਚ ਆ ਕੇ ਆਪਾਂ ਐਵੇਂ ਇਲਜ਼ਾਮਬਾਜ਼ੀ ਕਰਨੀ, ਉਹਦਾ ਕੋਈ ਫਾਇਦਾ ਨਹੀਂ। ਦੇਖੋ, ਅੱਜ ਕੱਲ ਸਾਰਿਆਂ ਦੇ ਬੱਚੇ ਬਾਹਰ ਹੈ, ਦੱਸੋ ਕਿਹਦੇ ਬੱਚੇ ਬਾਹਰ ਨੇ? ਬੀਬੀ ਜੀ ਦੇ ਵੀ ਬੱਚੇ ਬਾਹਰ ਹੈ, ਪਰ ਬੀਬੀ ਜੀ ਤੇ ਇਹਨਾਂ ਦੇ ਹਸਬੰਡ ਇਹ ਦੋਨੋਂ ਮੋਗੇ ਰਹਿੰਦੇ ਆ। ਬੱਚੇ ਬੱਚੇ ਨੂੰ ਉਹਨਾਂ ਦਾ ਘਰ ਪਤਾ ਤੇ ਰਾਜਵਿੰਦਰ ਨੂੰ ਵੀ ਪਤਾ ਹੋਊਗਾ ਕਿ ਇਹਨਾਂ ਦਾ ਘਰ ਕਿੱਥੇ। ਹੋ ਸਕਦਾ ਉਹ ਵੀ ਦੋ ਚਾਰ ਵਾਰੀ ਚਾਹ ਪੀ ਕੇ ਗਿਆ ਹੋਵੇ। ਤੇ ਜਿਹੜਾ ਬੀਬੀ ਜੀ ਦਾ ਪੇਕਿਆਂ ਦਾ ਘਰ ਹੈ, ਉਹ ਆਪਣੇ ਡੋਗਰ ਬਸਤੀ ਹੈ। ਇਹਨਾਂ ਦੇ ਫਾਦਰ ਸਾਹਿਬ ਨੂੰ Faridkot ਦਾ ਬੱਚਾ ਬੱਚਾ ਜਾਣਦਾ। ਸੋ ਇਹਨਾਂ ਬੇਤੁਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ। ਹਾਂ, ਬਿਲਕੁਲ ਬੀਬੀ ਜੀ ਦੋ ਤਿੰਨ ਸਾਲਾਂ ਬਾਅਦ ਕਿਤੇ ਮਹੀਨਾ ਡੇਢ ਮਹੀਨੇ ਆਪਦੇ ਬੱਚਿਆਂ ਨੂੰ ਮਿਲ ਜਾਂਦੇ ਆ ਤੇ ਫਿਰ ਵੀ ਜਾਂਦੇ ਰਹਿਣਗੇ, ਕੌਣ ਨਹੀਂ ਆਪਦੇ ਬੱਚਿਆਂ ਨੂੰ ਮਿਲ ਜਾਂਦਾ? ਪਰ ਜੇ ਕੋਈ ਆਪਦੇ ਬੱਚਿਆਂ ਨੂੰ ਬਾਹਰ ਮਿਲਣ ਚਲੇ ਜਾਏ ਤਾਂ ਮਤਲਬ ਪੀਆਰ ਹੋ ਗਿਆ। ਸੋ ਐਵੇਂ ਬੇਤੁਕੀਆਂ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ ਹੈ। ਵੈਸੇ ਤਾਂ ਹਾਸੋਹੀਣੀ ਗੱਲ ਹੈ, ਹੋਰ ਕੋਈ ਗੱਲ ਨਹੀਂ ਇੱਥੇ ਆਉਂਦੀ ਤੇ ਆਹ ਗੱਲ ਹੈ। ਵੈਸੇ ਰਾਜਵਿੰਦਰ ਜੀ ਵੀ ਪੀਆਰ ਹੋਏ ਸੀਗੇ, ਅਕਾਲੀ ਦਲ ਚੋਂ ਆਮ ਆਦਮੀ ਪਾਰਟੀ ਚ ਪੀਆਰ ਹੋ ਗਏ ਸੀ ਦੋ ਹਜ਼ਾਰ ਸੋਲਾਂ ਚ, ਤੇ ਸ਼ੁਕਰ ਹੈ ਚਲੋ ਉਹ ਵਾਪਸ ਮੁੜ ਆਏ ਹੈ। ਤੇ ਉਹਨਾਂ ਦਾ ਹੁਣ ਜਿਹੜਾ ਬ੍ਰਦਰ ਹੈ ਉਹ ਪੀਆਰ ਹੋ ਗਿਆ ਆਮ ਆਦਮੀ ਪਾਰਟੀ ਵਿੱਚ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਆਪ ਦਾ ਪਰਿਵਾਰ ਸਾਂਭ ਕੇ ਰੱਖੋ, ਉਹ ਨਾ ਪੀਆਰ ਹੁੰਦਾ ਜਾਵੇ। ਸੋ ਉਹਨਾਂ ਦਾ ਬ੍ਰਦਰ ਹੁਣੇ ਪੀਆਰ ਹੋਇਆ ਆਮ ਆਦਮੀ ਪਾਰਟੀ ਵਿੱਚ, ਕਿਉਂਕਿ ਭਗਵੰਤ ਮਾਨ ਜੀ ਦਾ ਨਾਅਰਾ ਸੀ ਕਿ ਗੋਰੇ ਆ ਕੇ ਇੱਥੇ ਕੰਮ ਕਰਿਆ ਕਰਨਗੇ, ਤੁਸੀਂ ਸਾਰਿਆਂ ਨੇ ਸੁਣਿਆ ਸੀ। ਤੇ ਮੈਂ ਸਮਝਦਾ ਕਿ ਭਗਵੰਤ ਮਾਨ ਜੀ ਤੋਂ ਗੋਰੇ ਤਾਂ ਨਹੀਂ ਆਏ, ਪਰ ਉਹ ਇੱਥੇ ਜਿੰਨੀਆਂ ਪਾਰਟੀਆਂ ਦੇ ਹੋਰਾਂ ਦੇ ਕੈਂਡੀਡੇਟ ਹੈ ਜਾਂ ਹੋਰਾਂ ਦੇ ਬੰਦੇ ਆ, ਉਹਨਾਂ ਨੂੰ ਆਪਦੀ ਪਾਰਟੀ 'ਚ ਪੀਆਰ ਕਰਦੇ ਆ, ਕੋਈ ਗੋਰੇ ਤਾਂ ਉਹਨਾਂ ਤੋਂ ਆਏ ਨਹੀਂ। ਸੋ ਇਸ ਕਰਕੇ ਸਾਡੇ ਕੈਂਡੀਡੇਟ ਦੇ ਉਲਟ ਕੋਈ ਕਹਿਣ ਨੂੰ ਗੱਲ ਨਹੀਂ।
ਜੇ ਕਿਤੇ ਬੀਬੀ ਅਮਰਜੀਤ ਕੌਰ ਸਾਹੋਕੇ ਜੇ ਹਾਰ ਜਾਂਦੇ ਤਾਂ ਲੋਕਾਂ ਨੇ ਕਹਿਣਾ ਸੀ, ਮੈਨੂੰ ਗਾਲਾਂ ਕੱਢਣੀਆਂ ਸੀ, ਬਲਦੇਵ ਜੇ ਤੂੰ ਕਿਤੇ ਉਹਦਾ ਸਾਥ ਦੇ ਦਿੰਦਾ ਤਾਂ ਬੀਬੀ ਨੇ ਜਿੱਤ ਜਾਣਾ ਸੀ ਤੇ ਇੰਡੀਆ ਗੱਠਜੋੜ ਦੇ ਵਿੱਚ ਜਿਹੜਾ ਉੱਥੇ ਬਣਨਾ ਸੀ, ਆਪਣੇ ਦੇਸ਼ ਦੀ ਬਾਗਡੋਰ ਹੋਣੀ ਹੈ, ਇੰਡੀਆ ਗੱਠਜੋੜ ਦੇ ਵਿੱਚ ਹੋਣੀ ਹੈ। ਤਾਂ ਉਸ ਮਕਸਦ ਦੇ ਨਾਲ ਅੱਜ ਢਿੱਲੋਂ ਸਾਹਿਬ ਨੂੰ ਵੀ ਪਤਾ ਹੈ, ਬਹੁਤ ਸਾਰੇ ਪੱਤਰਕਾਰਾਂ ਨੂੰ ਵੀ ਪਤਾ, ਮੇਰੀ ਟਿਕਟ ਜਿਹੜੀ ਹੈ ਪੰਦਰਾਂ ਸੋਲਾਂ ਤਰੀਕ ਨੂੰ ਓਕੇ ਹੋ ਗਈ ਸੀ। ਬਹੁਤ ਸਾਰੇ ਪੱਤਰਕਾਰਾਂ ਦੇ ਜਵਾਬ ਆਏ, ਮੈਂ ਸਾਰਾ ਸ਼ਾਂਤੀ ਨਾਲ ਉਹਨਾਂ ਨੂੰ ਮਤਲਬ ਕੋਈ ਕਮੈਂਟ ਨਹੀਂ, ਜਿਵੇਂ ਤੁਸੀਂ ਪਹਿਲਾਂ ਬੈਠੇ ਗੱਲਾਂ ਕਰਦੇ, ਕੋਈ ਕਮੈਂਟ ਨਹੀਂ ਕਹਿ ਕੇ ਮੈਂ ਗੱਲਾਂ ਟਾਲਦਾ ਰਿਹਾ। ਟਿਕਟ ਓਕੇ ਹੋ ਗਈ ਸੀ। ਅਖੀਰ ਦੇ ਵਿੱਚ ਪਾਰਟੀ ਨੇ ਇਹ ਫੈਸਲਾ ਲਿਆ ਵੀ ਲੇਡੀਜ਼ ਨੂੰ ਟਿਕਟ ਦੇਣੀ ਹੈ, ਤਾਂ ਲੇਡੀਜ਼ ਨੂੰ ਟਿਕਟ ਦੇਤੀ। ਮੇਰਾ ਗਿਲਾ ਸ਼ਿਕਵਾ ਹੈ, ਹਜੇ ਵੀ ਹੈ ਸੀ, ਪਰ ਜਦੋਂ ਮੈਂ ਇਹ ਦੇਖਦਾ ਕਿ ਉੱਪਰ ਜੇ ਮੋਦੀ ਸਰਕਾਰ ਬਣ ਜਾਂਦੀ ਹੈ ਤਾਂ ਸਾਡਾ ਰਹਿਣਾ ਕੱਖ, ਸਾਡਾ ਕੁਝ ਨਹੀਂ, ਜੋ ਸੰਵਿਧਾਨ ਸਾਰਾ ਕੁਝ ਬਦਲ ਗਿਆ, ਕੋਈ ਬੋਲਣ ਦਾ ਕਿਸੇ ਨੂੰ ਅਧਿਕਾਰ ਨਹੀਂ ਹੋਵੇਗਾ, ਕੋਈ ਵੋਟ ਦਾ ਅਧਿਕਾਰ ਨਹੀਂ ਹੋਵੇਗਾ। ਉਹ ਮਨ ਮਰਜ਼ੀ ਦੇ ਨਾਲ ਆਪਦੇ ਰਾਜੇ ਬਣਾਉਣਗੇ ਤੇ ਆਉਣ ਵਾਲਾ ਸਮਾਂ ਜਿਹੜਾ ਸਾਡੇ ਸਮਾਜ ਲਈ, ਖਾਸ ਕਰਕੇ ਸਾਡੇ ਸਿੱਖਾਂ ਲਈ ਬਹੁਤ ਜਿਹੜਾ ਨਾਜ਼ੁਕ ਹੋਵੇਗਾ।
ਮਾਸਟਰ ਜੀ, ਤੁਸੀਂ ਗਿਲੇ ਸ਼ਿਕਵੇ ਦੀ ਗੱਲ ਕੀਤੀ, ਕੀ ਗਿਲੇ ਸ਼ਿਕਵਾ ਸੀ?
ਗਿਲੇ ਸ਼ਿਕਵੇ ਕਿ ਮੈਂ ਉਮੀਦਵਾਰ ਸੀ, ਮੇਰਾ ਓਕੇ ਹੋ ਗਈ ਸੀ ਟਿਕਟ, ਮੈਂ ਤੁਹਾਨੂੰ ਦੱਸਿਆ ਵੀ ਟਿਕਟ ਮੇਰੀ ਓਕੇ ਹੋ ਗਈ, ਉਹ ਤਾਂ ਤੁਹਾਨੂੰ ਦੱਸ ਦਿੱਤਾ। ਪਰ ਅਖੀਰ ਪਾਰਟੀ ਨੇ ਫੈਸਲਾ ਇਹ ਲਿਆ ਵੀ ਜਿਹੜੀਆਂ ਦੋ ਲੇਡੀਜ਼ ਨੂੰ ਟਿਕਟ ਦੇਣੀ ਹੈ, ਇੱਥੋਂ ਬੀਬੀ ਅਮਰਜੀਤ ਕੌਰ ਜੀ ਸਾਹੋਕੇ ਨੂੰ ਦਿੱਤੀ ਹੈ Faridkot ਤੋਂ, ਤੇ ਹੁਸ਼ਿਆਰਪੁਰ ਤੋਂ ਜਿਹੜੀ ਬੀਬੀ ਜਾਮਨੀ ਗੋਬਰ ਨੂੰ ਜਾਮਨੀ ਗੋਬਰ ਨੂੰ ਦਿੱਤੀ ਹੈ। ਤਾਂ ਉਸ ਫੈਸਲੇ ਨੂੰ ਫਿਰ ਅਖੀਰ ਨੂੰ ਮੰਨਣਾ ਪੈਣਾ, ਕਿਉਂਕਿ ਮੈਂ ਬੜੇ ਡਿਸਪਲਿਨ ਦੇ ਵਿੱਚ ਸਰਵਿਸ ਵੀ ਬੜੇ ਡਿਸਪਲਿਨ ਦੇ ਵਿੱਚ ਕੀਤੀ। ਮੇਰੇ ਸਾਥੀ ਜਿਹੜੇ ਯਾਦ ਕਰਦੇ ਅੱਜ ਅੱਜ ਵੀ ਯਾਦ ਕਰਦੇ ਆ, ਡਿਸਪਲਿਨ ਦੇ ਵਿੱਚ ਰਹਿ ਕੇ ਸਾਰਾ ਕੰਮ ਕੀਤਾ। ਪਰ ਕਿਤੇ ਨਾ ਕਿਤੇ ਚਲੋ ਗਿਲਾ ਸ਼ਿਕਵਾ ਹੁੰਦਾ, ਗਿਲੇ ਸ਼ਿਕਵੇ ਗਿਲਾ ਸ਼ਿਕਵਾ ਕਰਦਾ ਕੌਣ ਹੈ, ਕਰਦਾ ਕਿਹਦੇ ਤੇ ਹੈ, ਇਹ ਸੋਚਣ ਵਾਲੀ ਗੱਲ ਹੈ। ਆਹ ਲੱਖਾਂ ਤੁਰੇ ਹੋਰ ਤੁਰੇ ਤਰੀਆਂ ਪਰਦੀਆਂ ਪਾਰਟੀਆਂ ਹੋਰ, ਉਹਨਾਂ ਦੇ ਗਿਲਾ ਸ਼ਿਕਵਾ ਮਾਸਟਰ ਬਲਦੇਵ ਸਿੰਘ ਕਰ ਸਕਦਾ? ਜੇ ਗਿਲਾ ਸ਼ਿਕਵਾ ਸੀ ਤਾਂ ਮੈਨੂੰ ਆਪਦੀ ਪਾਰਟੀ ਦੇ ਗਿਲਾ ਸ਼ਿਕਵਾ ਸੀ। ਚਲੋ ਉਹ ਸਾਰੀਆਂ ਭੁੱਲਾ ਭੁਲਾ ਕੇ ਇੱਕ ਦੇਸ਼ ਨੂੰ ਬਚਾਉਣ ਦੀ ਖਾਤਰ ਅੱਜ ਬੀਬੀ ਅਮਰਜੀਤ ਸਾਹੂਕਰ ਦੇ ਜਿਹੜਾ ਮੈਂ ਨਾਲ ਲੱਗ ਕੇ ਪੂਰਾ ਸਹਿਯੋਗ ਦੇ ਕੇ ਇਹਨਾਂ ਨੂੰ ਪੂਰੀ ਕੋਸ਼ਿਸ਼ ਕਰਾਂਗਾ ਕਿ ਇਹ ਇੱਥੋਂ ਐਮਪੀ ਬਣ ਕੇ ਜੀ ਪਾਰਲੀਮੈਂਟ ਦੇ ਵਿੱਚ ਪਹੁੰਚਣ।
ਮੇਰੇ ਪਿਤਾ ਸਮਾਨ ਹੈ, ਐਜੂਕੇਸ਼ਨ ਡਿਪਾਰਟਮੈਂਟ 'ਚ ਰਹੇ ਆ, ਮੈਂ ਵੀ ਐਜੂਕੇਸ਼ਨ ਡਿਪਾਰਟਮੈਂਟ ਜੌਬ ਕੀਤੀ ਆ। ਇੱਕ ਲੋਕ ਸੇਵਾ ਹੀ ਹੁੰਦੀ ਇਹ ਵੀ, ਔਰ ਅਸੀਂ ਬੱਚਿਆਂ ਨੂੰ ਗਾਈਡ ਕਰਦੇ ਸੀ। ਉਸੇ ਤਰ੍ਹਾਂ ਅੱਜ ਇਹਨਾਂ ਨੇ ਜੋ ਸਾਡੇ ਨਾਲ ਅੱਜ ਖੜਨ ਦਾ ਫੈਸਲਾ ਕੀਤਾ, ਵੈਸੇ ਪਹਿਲਾਂ ਵੀ ਸਾਡੇ ਨਾਲ ਖੜੇ ਸੀਗੇ, ਕੋਈ ਗੱਲ ਨਹੀਂ, ਅੱਜ ਇਹਨਾਂ ਨੇ ਮੇਰੇ ਸਿਰ 'ਤੇ ਹੱਥ ਰੱਖਿਆ, ਮੈਨੂੰ ਪੂਰਾ ਵਿਸ਼ਵਾਸ ਦਿਵਾਇਆ ਔਰ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਮੇਰੇ ਵੱਲੋਂ। ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਆਪਣੀ ਇੱਕ ਪਰਿਵਾਰ ਦਾ ਜਿਹੜਾ ਮੈਂਬਰ ਹੈ ਉਹਦੇ ਨਾਲ ਵਧੀਆ ਰਾਬਤਾ ਕਾਇਮ ਕੀਤਾ ਔਰ ਸਮਾਜ 'ਚ ਵਧੀਆ ਇਹਨਾਂ ਨੇ ਆਪਣਾ ਰੱਖਿਆ ਸਵਾਲ ਕਿ ਮੈਂ ਇਹ ਜਿਹੜੀ ਲੋਕ ਸਭਾ ਦੀ ਸੀਟ ਹੈ ਇਹਨੂੰ ਵੱਡੀ ਲੀਡ ਨਾਲ ਅਸੀਂ ਜਿਤਾ ਕੇ ਅਮਰਜੀਤ ਕੌਰ ਸਾਹੋਕੇ ਬਣ ਕੇ ਮੇਰੇ ਨਾਲ ਖੜਨਗੇ ਔਰ ਮੇਰੇ ਸਿਰ 'ਤੇ ਹੱਥ ਰੱਖਣਗੇ। ਮੈਨੂੰ ਅੱਜ ਆਸ਼ੀਰਵਾਦ ਦਿੱਤਾ ਇਹਨਾਂ ਨੇ ਔਰ ਮੈਂ ਇਹਨਾਂ ਦਾ ਜਿਹੜਾ ਅਹਿਸਾਨ ਹੈ ਸਾਰੀ ਜ਼ਿੰਦਗੀ ਯਾਦ ਰੱਖਾਂਗੀ।
ਇਹ ਵੀ ਜਿਵੇਂ ਮਾਸਟਰ ਜੀ ਨੂੰ ਮਨਾਇਆ, ਡਿੰਪਲ ਨੂੰ ਮਨਾਇਆ, ਕਿ ਮੁਹੰਮਦ ਸਦੀਕ ਜੀ ਨਾਲ ਤੁਹਾਡੇ ਹਰ ਪ੍ਰੋਗਰਾਮ 'ਚ ਗੈਰ ਹਾਜ਼ਰੀ ਹੁੰਦੀ ਹੈ ਉਹਨਾਂ ਦੀ, ਉਹਨਾਂ ਨਾਲ ਕਦੇ ਗੱਲਬਾਤ ਜਾਂ ਕੋਈ
ਉਹਨਾਂ ਨਾਲ ਵੀ ਕੋਈ ਗੁੱਸਾ ਨਹੀਂ ਗਾ ਮੇਰੇ, ਉਹ ਵੀ ਵਧੀਆ ਇਨਸਾਨ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਉਹ ਵੀ ਸਾਥ ਦੇ ਰਹੇ ਆ ਔਰ ਦੇਣਗੇ।
ਤੁਹਾਡੇ ਪ੍ਰੋਗਰਾਮ 'ਚ ਤਾਂ ਉਹਨਾਂ ਦੀ ਗੈਰ ਹਾਜ਼ਰੀ ਹੁੰਦੀ ਹੈ।
ਵੱਡੀ ਉਮਰ ਹੈ, ਕਈ ਵਾਰੀ ਬੰਦਾ ਨਹੀਂ ਆ ਪਾਉਂਦਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਗੱਲ ਨਹੀਂ। ਉਹਨਾਂ ਦੀ ਫੈਮਿਲੀ, ਉਹਨਾਂ ਦਾ ਪਰਿਵਾਰ ਸਾਡੇ ਨਾਲ ਅਟੈਚ ਹੈ।
ਜਲਦ ਤੁਹਾਡੇ ਨਾਲ ਦੇਖਣਗੇ।
ਕੋਈ ਨਹੀਂ, ਜੇ ਤੁਸੀਂ ਚਾਹੁੰਦੇ ਆ ਤਾਂ ਲੈ ਆਵਾਂਗੇ ਉਹਨਾਂ ਨੂੰ।
ਇਹ ਇਹਨਾਂ ਦੇ ਸੀਨ ਹੈਗੇ, ਇਹਨਾਂ ਨੇ ਕਿਹਾ ਜੀ ਗਿਲਾ ਸ਼ਿਕਵਾ ਮੇਰੇ ਕੋਲ ਹੈਗਾ ਹੈ।
ਕੋਈ
ਇਹਨਾਂ ਦਾ ਉੱਤੋਂ ਜਨਤਕ ਕਰਤਾ ਨੇ, ਅੰਦਰ ਕਰਤੇ ਗਿਲਾ ਸ਼ਿਕਵਾ ਤੇ ਰਹਿਣ ਦਾ ਵੀ।
ਨਹੀਂ ਜੀ, ਨਹੀਂ। ਦੇਖੋ, ਤੁਸੀਂ ਸਾਰੇ ਦੇਖੋ, ਇਹ ਪ੍ਰੈਸ ਸਭ ਤੋਂ ਵੱਡੀ ਹੈ, ਬਾਕੀ ਪਰਮਾਤਮਾ ਨੂੰ ਜਾਣਦੇ ਨਹੀਂ ਹੁੰਦੀ। ਬੰਦਾ ਜਦੋਂ ਦਿਲੋਂ ਬੋਲਦਾ ਨਾ, ਉਦੋਂ ਸਾਰਿਆਂ ਦੇ ਸਾਹਮਣੇ ਐਸੇ ਤਰ੍ਹਾਂ ਹੀ ਬੋਲਦਾ। ਕੋਈ ਗੱਲ ਨਹੀਂ, ਐਕਸਾਈਟਮੈਂਟ ਹੁੰਦੀ ਆ। ਇਹਨਾਂ ਨੇ ਵਧੀਆ ਬੋਲੇ ਆ, ਇਹ ਵਧੀਆ ਇਹਨਾਂ ਨੇ ਵਿਸ਼ਵਾਸ ਦਿਵਾਇਆ ਔਰ ਇਹਨਾਂ ਦਾ ਵਿਸ਼ਵਾਸ ਮੈਂ ਵੀ ਬਰਕਰਾਰ ਰੱਖੂੰਗੀ ਔਰ ਇਹਨਾਂ ਦਾ ਜਿੱਥੇ ਵੀ ਕੋਈ ਕੰਮ ਧੰਦਾ ਹੋਊਗਾ, ਮੈਂ ਪਹਿਲ ਦੇ ਆਧਾਰ ਤੇ ਇਹਨਾਂ ਦਾ ਹੱਲ। ਕੋਈ ਗੱਲ ਨਹੀਂ।
ਜਿਵੇਂ ਸਵਾਲ ਉਠਾਏ ਜਾ ਰਹੇ ਆ ਵੀ ਤੁਸੀਂ ਐਨ ਆਰ ਆਈ ਹੋ, ਢਿੱਲੋਂ ਸਾਹਿਬ ਦਾ ਸਵਾਲ ਆ। ਤੁਸੀਂ ਆਪਣੇ ਹਿਸਾਬ ਕਿਵੇਂ ਕਹੋਗੇ ਵੀ ਤੁਹਾਨੂੰ ਲੋਕ ਕਹਿ ਰਹੇ ਵੀ ਐਨ ਆਰ ਆਈ ਹੋ, ਤੁਸੀਂ ਚਲੇ ਜਾਓਗੇ?
ਗ੍ਰੀਨ ਕਾਰਡ।
ਦੇਖੋ ਜੀ, ਜਿਹੜਾ ਐਨ ਆਰ ਆਈ ਹੁੰਦਾ ਉਹ ਇਲੈਕਸ਼ਨ ਲੜ ਸਕਦਾ? ਉਹ ਪਹਿਲਾਂ ਪੇਪਰ ਚੈੱਕ ਹੁੰਦੇ ਆ, ਉਹਨੂੰ ਟਿਕਟ ਫੇਰ ਹੀ ਦਿੱਤੀ ਜਾਂਦੀ ਆ। ਜਦੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਲੜਿਆ, ਚੇਅਰਪਰਸਨ ਰਹੀ ਔਰ ਮੈਂ ਫਿਰ ਮੈਂ ਲੋਕ ਸਭਾ ਲੜੀ, ਵਿਧਾਨ ਸਭਾ ਲੜੀ, ਉੱਥੇ ਵੀ ਉਹ ਸਾਰਾ ਪੇਪਰ ਵਰਕ ਹੁੰਦਾ ਹੈ ਜੀ। ਐਂ ਥੋੜ੍ਹਾ ਟਿਕਟ ਚੱਕ ਕੇ ਜਿਹਨੂੰ ਮਰਜ਼ੀ ਦੇ ਦੇਣ, ਕੋਈ ਬਾਹਰੋਂ ਆ ਗਿਆ ਤੇ ਟਿਕਟ। ਇਹ ਹੁਣ ਬਾਹਰਲੇ ਤਾਂ ਹੁਣ ਇਹਨਾਂ ਨੇ ਉਤਾਰੇ ਆ, ਆਮ ਆਦਮੀ ਪਾਰਟੀ ਨੇ ਬਾਹਰੋਂ ਲਿਆ ਕੇ, ਠੀਕ ਹੈ, ਉਹਦਾ ਉਹਦੇ ਤੇ ਵੀ ਬਲੇਮ ਹੈ ਕਿ ਉਹ ਵੀ ਐਨ ਆਰ ਆਈ ਆ ਬੰਦਾ।